ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸੰਗੀਤ ਦੇ ਵਿਦਿਆਰਥੀਆਂ ਲਈ ਪਾਠ ਚੌਥਾ ਲੈਅ। ਲੈਅ ਸ਼ਬਦ ਦੀ ਉਤਪਤੀ ਲੀ ਧਾਤੂ ਤੋਂ ਪੈਦਾ ਹੋਈ ਹੈ, ਜਿਸ ਦਾ ਅਰਥ ਹੈ ਲਗਾਤਾਰ ਚੱਲਣਾ, ਜਾਂ ਇਸ ਨੂੰ ਹੋਰ ਵੀ ਆਸਾਨ ਸ਼ਬਦਾਂ ਵਿੱਚ ਕਿਹਾ ਜਾ ਸਕਦਾ ਹੈ, ਸਮੇਂ ਦੀ ਬਰਾਬਰ ਚਾਲ ਨੂੰ ਲੈਅ ਕਹਿੰਦੇ ਹਨ। ਇਹ ਲੈਅ ਹੀ ਸਾਰੇ ਸੰਗੀਤ ਦਾ ਆਧਾਰ ਹੈ। ਲੈਅ ਤਿੰਨ ਤਰ੍ਹਾਂ ਦੀ ਮੰਨੀ ਜਾਂਦੀ ਹੈ। ਪਹਿਲੀ ਵਿਲੰਬਤ ਲੈਅ, ਦੂਜੀ ਮੱਧ ਲੈਅ, ਤੀਜੀ ਦਰੁੱਤ ਲੈਅ। ਵਿਲੰਬਤ ਲੈਅ: ਜਿਸ ਲੈਅ ਦੀ ਗਤੀ ਬਹੁਤ ਧੀਮੀ ਹੁੰਦੀ ਹੈ, ਅਰਥਾਤ ਸਾਧਾਰਨ ਗਤੀ ਤੋਂ ਦੁੱਗਣੀ ਨੀਵੀਂ ਹੁੰਦੀ ਹੈ, ਉਸ ਨੂੰ ਵਿਲੰਬਤ ਲੈਅ ਕਹਿੰਦੇ ਹਨ। ਦੂਜਾ ਮੱਧ ਲੈਅ: ਜਿਹੜੀ ਲੈਅ ਨਾ ਜ਼ਿਆਦਾ ਤੇਜ਼ ਅਤੇ ਨਾ ਹੀ ਬਹੁਤ ਧੀਮੀ ਹੋਵੇ, ਅਰਥਾਤ ਸਧਾਰਨ ਹੋਵੇ, ਉਸ ਨੂੰ ਮੱਧ ਲੈਅ ਕਹਿੰਦੇ ਹਨ। ਦਰੁੱਤ ਲੈਅ: ਮੱਧ ਲੈਅ ਤੋਂ ਦੁੱਗਣੀ ਤੇਜ਼ ਅਤੇ ਵਿਲੰਬਤ ਲੈਅ ਤੋਂ ਚੌਗੁਣੀ ਲੈਅ ਨੂੰ ਦਰੁੱਤ ਲੈਅ ਕਹਿੰਦੇ ਹਨ। ਇਸ ਲੈਅ ਨਾਲ ਸੰਗੀਤ ਵਿੱਚ ਥਿਰਕਣ ਆ ਜਾਂਦੀ ਹੈ।